ਕਿੰਨੇ ਸਾਲਾਂ ਤੱਕ ਵਰਤਿਆ ਜਾ ਸਕਦਾ ਹੈ ਸਮਾਰਟਫੋਨ? ਨਵਾਂ ਫੋਨ ਖਰੀਦਣ ਤੋਂ ਪਹਿਲਾਂ ਜ਼ਰੂਰ ਵੇਖ ਲਓ ਆਹ ਖਬਰ। ਜੇਕਰ ਤੁਸੀਂ ਵੀ ਨਵਾਂ ਫੋਨ ਖਰੀਦਣ ਦੀ ਸੋਚ ਰਹੇ ਹੋ ਤੇ ਆਪਣਾ ਪੁਰਾਣਾ ਫੋਨ ਤੁਸੀਂ ਹੁਣ ਨਹੀਂ ਵਰਤਣਾ ਚਾਹੁੰਦੇ, ਤਾਂ ਉਸ ਤੋਂ ਪਹਿਲਾਂ ਇਹ ਖਬਰ ਜ਼ਰੂਰ ਵੇਖ ਲਓ। ਦਰਅਸਲ ਫੋਨ ਦੀ ਲਾਈਫ ਓਨੀ ਜ਼ਿਆਦਾ ਹੁੰਦੀ ਹੈ ਜਿੰਨੀ ਤੁਸੀਂ ਇਸ ਦੀ ਸਾਂਭ ਸੰਭਾਲ ਕਰਦੇ ਹੋ। ਸਮਾਰਟਫੋਨ ਜਾਂ ਫਿਰ ਹੋਰ ਇਲੈਕਟ੍ਰੋਨਿਕ ਉਪਕਰਨਾਂ ਨੂੰ ਡਿੱਗਣ ਤੋਂ ਬਚਾਉਣਾ ਚਾਹੀਦਾ ਹੈ, ਕਿਉਂਕਿ ਜ਼ਿਆਦਾਤਰ ਯੰਤਰ ਡਿੱਗਣ ਦੇ ਨਾਲ ਖਰਾਬ ਹੁੰਦੇ ਨੇ। ਹਾਲਾਂਕਿ ਹਰ ਫੋਨ ਜਾਂ ਫਿਰ ਡਿਵਾਈਸ ਦੀ ਆਪਣੀ ਅਲੱਗ ਪਛਾਣ ਹੁੰਦੀ ਹੈ ਤੇ ਤੁਸੀਂ ਆਪਣੇ ਫੋਨ ਨੂੰ ਜਿੰਨਾ ਸੰਭਾਲ ਕੇ ਰੱਖੋਗੇ, ਉਨਾ ਲੰਬਾ ਸਮਾਂ ਤੁਹਾਡਾ ਫੋਨ ਚੱਲੇਗਾ। ਕੁਝ ਸਮੇਂ ਬਾਅਦ ਹਾਲਾਂਕਿ ਕਈ ਫੋਨਸ ਦੇ ਵਿੱਚ ਆਪਣੇ ਆਪ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਇਸ ਤੋਂ ਪਹਿਲਾਂ ਕੁਝ ਸੰਕੇਤ ਵੀ ਨਜ਼ਰ ਆਉਂਦੇ ਨੇ। ਇਹਨਾਂ ਸੰਕੇਤਾਂ ਦੇ ਵਿੱਚ ਪਰਫਾਰਮੈਂਸ ਜਾਂ ਫਿਰ ਸਪੀਡ ਦਾ ਘਟਣਾ, ਡਿਸਪਲੇ ਦੇ ਵਿੱਚ ਸਮੱਸਿਆ, ਬੈਟਰੀ ਚਾਰਜਿੰਗ ਦਾ ਤੇਜ਼ੀ ਦੇ ਨਾਲ ਖਤਮ ਹੋਣਾ ਸ਼ਾਮਲ ਹੈ। ਦਰਅਸਲ ਸਮਾਰਟਫੋਨ ਤੇ ਅਧਿਕਾਰਕ ਤੌਰ ਤੇ ਤਾਂ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ ਹੈ, ਪਰ ਤਿੰਨ ਚਾਰ ਸਾਲ ਬਾਅਦ ਸਮਾਰਟਫੋਨ ਦੇ ਵਿੱਚ ਸੌਫਟਵੇਅਰ ਅਪਡੇਟ ਹੋਣੇ ਬੰਦ ਹੋ ਜਾਂਦੇ ਨੇ, ਜਿਸ ਕਾਰਨ ਫੋਨ ਦੀ ਉਪਭੋਗਤਾ ਖਤਮ ਹੋ ਜਾਂਦੀ ਹੈ। ਦੱਸ ਦਈਏ ਕਿ ਤੁਹਾਨੂੰ ਸਮਾਰਟਫੋਨ ਖਰੀਦਣ ਦੀ ਲੋੜ ਇਸੇ ਕਰਕੇ ਪੈ ਜਾਂਦੀ ਹੈ ਕਿਉਂਕਿ ਸੌਫਟਵੇਅਰ ਅਪਡੇਟ ਹੋਣੇ ਬੰਦ ਹੋ ਜਾਂਦੇ ਨੇ ਤੇ ਤੁਹਾਡੇ ਫੋਨ ਦੀ ਪਰਫਾਰਮੈਂਸ ਘਟ ਜਾਂਦੀ ਹੈ। ਜੇਕਰ ਅਸੀਂ ਡਿਵਾਈਸ ਦੇ ਇਸਤੇਮਾਲ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਸਮਾਰਟਫੋਨ ਦਾ ਇਸਤੇਮਾਲ ਤਿੰਨ ਤੋਂ ਪੰਜ ਸਾਲ ਤੱਕ ਕੀਤਾ ਜਾ ਸਕਦਾ ਹੈ। ਹਾਲਾਂਕਿ ਕੰਪਨੀਆਂ ਦੇ ਵੱਲੋਂ ਫੋਨ ਦੀ ਵਰਤੋਂ ਨੂੰ ਲੈ ਕੇ ਕੋਈ ਤਰੀਕ ਨਹੀਂ ਦਿੱਤੀ ਜਾਂਦੀ। ਫੋਨ ਨੂੰ ਤੁਸੀਂ ਜਿੰਨਾ ਸਮਾਂ ਚਾਹੋ ਓਨਾ ਚਲਾ ਸਕਦੇ ਹੋ, ਪਰ ਅਜਿਹਾ ਉਸ ਦੀ ਗੁਣਵੱਤਾ, ਰੱਖ ਰਖਾਵ ਤੇ ਵਰਤੋਂ ਦੇ ਆਧਾਰ ਤੇ ਹੁੰਦਾ ਹੈ। ਗੇਮਿੰਗ ਤੇ ਵੀਡੀਓ ਸਟ੍ਰੀਮਿੰਗ ਵਰਗੀਆਂ ਚੀਜ਼ਾਂ ਦਾ ਜ਼ਿਆਦਾ ਇਸਤੇਮਾਲ, ਜਿਸ ਨਾਲ ਫੋਨ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਹੀ ਖਰਾਬ ਹੋ ਜਾਂਦਾ ਹੈ। ਦਰਅਸਲ ਬੈਟਰੀ ਦਾ ਨੁਕਸਾਨ ਹੁੰਦਾ ਹੈ ਤੇ ਇਸ ਦੀ ਪਰਫਾਰਮੈਂਸ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ। ਇਸ ਦੇ ਲਈ ਜੇਕਰ ਤੁਸੀਂ ਫੋਨਸ ਦਾ ਇਸਤੇਮਾਲ ਕਰਦੇ ਹੋ ਤੇ ਆਪਣੇ ਫੋਨ ਦੀ ਲਾਈਫ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ।